ਮਹਾਰਾਣੀ ਜਿੰਦ ਕੌਰ, ਜਿਹੜੀ ਕਿ ਅੰਗਰੇਜ਼ਾਂ ਦੇ ਖਿਲਾਫ ਸ਼ੇਰਨੀਆਂ ਦੇ ਵਾਂਗ ਲੜੀ ਸੀ, ਅੰਗਰੇਜ਼ ਵੀ ਜਿਹਦੇ ਤੋਂ ਥਰ-ਥਰ ਕੰਬਦੇ ਸੀਗੇ। ਪੂਰੇ ਲਾਹੌਰ ਦਰਬਾਰ ਦੇ ਵਿੱਚ ਉਹ ਇਕੱਲੀ ਔਰਤ ਸੀ ਜਿਹਨੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਜਦੋਂ ਕਿ ਉਹਦੇ ਪਿੱਛੇ ਉਸ ਸਮੇਂ ਕੋਈ ਵੀ ਤਾਕਤ ਨਹੀਂ ਸੀ। ਜਦੋਂ maharaja ranjeet singh ਦਾ ਹੱਥ ਉਹਨਾਂ ਦੇ ਸਿਰ ਤੇ ਨਹੀਂ ਸੀਗਾ ਤੇ ਨਾ ਹੀ ਵੱਡੇ ਵੱਡੇ ਮਹਾਨ ਜਰਨੈਲ ਤੇ ਯੋਧੇ ਹਰੀ ਸਿੰਘ ਨਲੂਏ ਵਰਗੇ ਉਸ ਸਮੇਂ ਮੌਜੂਦ ਸੀ। ਇਕੱਲੀ ਔਰਤ ਅੰਗਰੇਜ਼ਾਂ ਤੇ ਭਾਰੀ ਪਈ ਸੀ। ਉਹ ਅੰਗਰੇਜ਼ਾਂ ਨੂੰ ਵੀ ਬਾਣੀ ਪਾ ਲਿਆ ਸੀਗਾ ਮਹਾਰਾਣੀ ਜਿੰਦ ਕੌਰ ਨੇ। ਜੇ ਤੁਸੀਂ ਮਹਾਰਾਣੀ ਜਿੰਦ ਕੌਰ ਦੀ ਕਹਾਣੀ ਨੂੰ ਪੜ੍ਹ ਲਓਗੇ ਤਾਂ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ ਤੇ ਅੱਜ ਅਸੀਂ ਉਸ ਦੀ ਬਹਾਦਰੀ ਦਾ ਕੀ ਮੁੱਲ ਮੋੜਿਆ। ਜੇ ਤੁਸੀਂ ਦਿਮਾਗ ਤੋਂ, ਦਿਲ ਤੋਂ ਸੋਚੋਗੇ ਤਾਂ ਤੁਹਾਨੂੰ ਆਪਣੇ ਆਪ ਤੇ ਸ਼ਰਮ ਮਹਿਸੂਸ ਹੋਊਗੀ। ਭਾਰਤ ਸਰਕਾਰ ਦੀ ਇੱਕ ਵੈਬਸਾਈਟ ਆ, ਆਜ਼ਾਦੀ ਦਾ ਅੰਮ੍ਰਿਤ ਮਹਾ ਉਤਸਵ, ਆਫੀਸ਼ੀਅਲ ਵੈਬਸਾਈਟ ਆ ਇਹ। ਇਹਦੇ ਉੱਤੇ ਉਹਨਾਂ ਨੇ ਗੁੰਮਨਾਮ ਨਾਇਕਾਂ ਦੀ ਲਿਸਟ ਜਾਰੀ ਕੀਤੀ ਹੋਈ ਹੈ, ਜਿਹਦੇ ਵਿੱਚ ਮਹਾਰਾਣੀ ਜਿੰਦ ਕੌਰ ਦਾ ਨਾਮ ਸ਼ਾਮਲ ਹੈ। ਹੁਣ ਅਸੀਂ ਕੀ ਕਰਨਾ, ਸਰਕਾਰ ਨੂੰ ਚੰਗਾ ਮੰਦਾ ਬੋਲਾਂਗੇ ਵੀ ਸਾਡੇ ਜਿਹੜੇ ਨਾਇਕ ਨੇ ਉਹਨਾਂ ਨੂੰ ਤੁਸੀਂ ਗੁੰਮਨਾਮ ਦੇ ਵਿੱਚ ਪਾ ਰੱਖਿਆ। ਤੁਸੀਂ ਇਮਾਨਦਾਰੀ ਨਾਲ ਸੋਚ ਕੇ ਦੱਸਿਓ ਕਿ ਕਮੀ ਕਿਹਦੇ ਵਿੱਚ ਆ। ਅਸੀਂ ਕਿੰਨੀ ਕੁ ਗੱਲ ਕਰਦੇ ਹਾਂ ਆਪਣੇ ਨਾਇਕਾਂ ਦੀ ਆਪਣੇ ਘਰ ਦੇ ਵਿੱਚ, ਨਾਇਕਾਂ ਦੀ ਬਹਾਦਰੀ ਦੀ ਆਪਣੇ ਘਰਾਂ ਦੇ ਵਿੱਚ ਕਿੰਨੀ ਕੁ ਗੱਲ ਹੁੰਦੀ ਹੈ। ਆਪਣੇ ਬੱਚਿਆਂ ਨੂੰ ਸਾਡੇ ਨਾਇਕਾਂ ਬਾਰੇ ਕੀ ਪਤਾ ਹੈ, ਸਾਡਾ ਫਰਜ਼ ਕਿੱਥੇ ਹੈ? ਜਦੋਂ ਅਸੀਂ ਸਭ ਦੀ ਪੜਚੋਲ ਕਰਾਂਗੇ ਤਾਂ ਕਮੀ ਸਾਡੇ ਵਿੱਚ ਨਿਕਲਣੀ ਹੈ, ਕਿਉਂਕਿ ਘਰਾਂ ਦੇ ਵਿੱਚ ਕੋਈ ਗੱਲ ਹੀ ਨਹੀਂ ਹੁੰਦੀ। ਜਦੋਂ ਘਰਾਂ ਦੇ ਵਿੱਚ ਗੱਲ ਨਹੀਂ ਹੋਣੀ ਤਾਂ ਬਾਹਰਲੇ ਲੋਕਾਂ ਨੂੰ ਕੀ ਪਤਾ ਹੋਊਗਾ। ਸੋ ਮੇਰੀ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਜੀ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਉਣਾ। ਅੱਜ ਅਸੀਂ ਮਹਾਰਾਣੀ ਜਿੰਦ ਕੌਰ ਆ ਜਿਹੜੀ, ਉਸ ਨੂੰ ਅਣਗੌਲਿਆ ਕਰ ਦਿੱਤਾ। ਇਸੇ ਤਰ੍ਹਾਂ ਹੀ ਕੱਲ੍ਹ ਨੂੰ maharaja ranjeet singh, Hari Singh Nalwa ਵਰਗੇ ਯੋਧੇ ਮਹਾਨ ਜਰਨੈਲ ਵੀ ਅਣਗੌਲੇ ਹੋ ਜਾਣਗੇ ਤੇ ਕਿਸੇ ਨਾ ਕਿਸੇ ਦਿਨ ਜਾ ਕੇ ਗੱਲ ਸਾਡੇ ਗੁਰੂਆਂ ਤੇ ਆ ਜਾਣੀ ਹੈ, ਸਾਡੇ ਇਸ਼ਟਾਂ ਤੇ ਆ ਜਾਣੀ ਹੈ। ਸਾਡੇ ਕੋਲੇ ਅਜੇ ਵੀ ਸਮਾਂ ਹੈਗਾ, ਅਸੀਂ ਵੀ ਆਪਣਾ ਸਮਾਂ ਬਚ ਲਈਏ। ਜਿਹੜੇ ਨਾਇਕਾਂ ਨੂੰ ਅਸੀਂ ਭੁੱਲ ਚੁੱਕੇ ਹਾਂ ਉਹਨਾਂ ਨੂੰ ਅਸੀਂ ਯਾਦ ਕਰੀਏ, ਆਪਣੇ ਬੱਚਿਆਂ ਨੂੰ ਦੱਸੀਏ। ਤੁਸੀਂ ਸੋਚੋ, ਜਿਹੜੇ ਮੇਰੀਆਂ ਭੈਣਾਂ ਜਾਂ ਵੀਰਾਂ ਦੇ ਬੱਚੇ ਨੇ, ਉਹ ਇੱਕ ਵਾਰੀ ਇਮੈਜਿਨ ਕਰਨ ਵੀ ਤੁਹਾਡਾ ਬੱਚਾ ਤੇਰਾਂ ਚੌਦਾਂ ਮਿੰਟ ਦੇ ਲਈ ਇੱਧਰ ਉੱਧਰ ਹੋ ਜੇ ਤੇ ਤੁਹਾਨੂੰ ਪਤਾ ਵੀ ਨਾ ਲੱਗੇ ਵੀ ਉਹ ਕਿੱਧਰ ਗਿਆ, ਕੀ ਬੀਤੂਗੀ ਤੁਹਾਡੇ ਤੇ। ਤੇ ਮਹਾਰਾਣੀ ਜਿੰਦ ਕੌਰ ਦਾ ਪੁੱਤ ਉਹਦੇ ਤੋਂ ਤੇਰਾਂ ਸਾਲ ਦੇ ਲਈ ਵੱਖ ਕਰ ਦਿੱਤਾ ਸੀ, ਤੇ ਉਹਨੂੰ ਪਤਾ ਵੀ ਨਹੀਂ ਸੀਗਾ ਵੀ ਕਿੱਧਰ ਗਿਆ ਉਹ, ਜਿਉਂਦਾ ਕਿ ਮਰ ਗਿਆ। ਦੇਖਿਆ ਨਹੀਂ ਸੀ ਉਸਨੇ ਤੇਰਾਂ ਸਾਲ ਉਸਨੂੰ। ਤੇ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਮਹਾਰਾਣੀ ਜਿੰਦ ਕੌਰ ਅੰਨ੍ਹੀ ਹੋ ਗਈ ਸੀ। ਤੁਸੀਂ ਇਹ ਸੋਚੋ, ਹੀਰੇ ਮੋਤੀ ਵੰਡਣ ਵਾਲੀ ਇੱਕ ਮਹਾਰਾਣੀ, ਲਾਹੌਰ ਦਰਬਾਰ ਦੀ ਸਭ ਤੋਂ ਵਧੀਆ ਮਹਾਰਾਣੀ ਸੀ ਉਸ ਸਮੇਂ, ਉਹ ਜੰਗਲਾਂ ਦੇ ਵਿੱਚ ਭਟਕ ਰਹੀ ਸੀ, ਐਡੇ ਐਡੇ ਪੈਰਾਂ ਦੇ ਵਿੱਚ ਛਾਲੇ ਹੋ ਗਏ ਸੀਗੇ।
ਅੰਗਰੇਜ਼ਾਂ ਦੇ ਉਸ ਨੂੰ ਨਿਰਵਸਤਰ ਕਰਤਾ ਸੀ। ਸੋਚੋ ਤੁਸੀਂ ਉਹਦੇ ਉੱਤੇ ਕੀ ਬੀਤੀ ਹੋਊਗੀ। ਲਾਹੌਰ ਦਰਬਾਰ ਦੇ ਵਿੱਚ ਇਕੱਲੀ ਔਰਤ ਸੀ ਜਿਹੜੀ ਅੰਗਰੇਜ਼ਾਂ ਦੇ ਖਿਲਾਫ ਲੜ ਰਹੀ ਸੀ। ਉਹ ਬਾਹਰੋਂ ਅੰਗਰੇਜ਼ ਉਹਦੇ ਦੁਸ਼ਮਣ ਬੈਠੇ ਸੀ, ਇੱਧਰ ਲਾਹੌਰ ਦਰਬਾਰ ਦੇ ਅੰਦਰ ਉਹਦੇ ਦੁਸ਼ਮਣ ਬੈਠੇ ਸੀ, ਗੱਦਾਰ ਬੈਠੇ ਸੀ ਲਾਹੌਰ ਦਰਬਾਰ ਦੇ ਬੇਈਮਾਨ, ਤੇ ਫਿਰ ਵੀ ਉਹ ਸ਼ੇਰਾਂ ਵਾਂਗੂ ਲੜੀ। ਜਦੋਂ ਅੰਗਰੇਜ਼ਾਂ ਨਾਲੋਂ ਸਿੱਖ ਪਹਿਲੀ ਜੰਗ ਹਾਰੇ ਸੀ ਤਾਂ ਨਿਰਾਸ਼ਤਾ ਪੱਲੇ ਪੈ ਗਈ ਸੀ ਸਾਰਿਆਂ ਦੇ, ਦਰਬਾਰ ਲੱਗਣਾ ਬੰਦ ਹੋ ਗਿਆ ਸੀਗਾ। ਤਾਂ ਜਿੰਦ ਕੌਰ ਨੇ ਪਹਿਲੀ ਵਾਰ ਦਰਬਾਰ ਬੁਲਾਇਆ ਫਿਰ ਉੱਥੇ, ਤੇ ਗੱਦੀ ਤੇ ਬੈਠਾ ਉਹਦਾ ਪੰਜ ਸਾਲ ਦਾ ਪੁੱਤਰ ਦਲੀਪ ਸਿੰਘ। ਸਾਹਮਣੇ ਖੜੀ ਸੀ ਨਿਰਾਸ਼ ਸਿੱਖ ਫੌਜ ਹਾਰ ਦੇ ਕਾਰਨ। ਤਾਂ ਮਹਾਰਾਣੀ ਜਿੰਦ ਕੌਰ ਨੇ ਆਪਣੀ ਚੁੰਨੀ ਨੂੰ ਹਵਾ ਦੇ ਵਿੱਚ ਲਹਿਰਾਇਆ ਤੇ ਗੜਕਵੀਂ ਆਵਾਜ਼ ਦੇ ਵਿੱਚ ਬੋਲਦੀ ਆ ਕੇ ਵੀ ਆਹ ਔਰਤਾਂ ਵਾਲੇ ਕੱਪੜੇ ਤੁਸੀਂ ਪਾ ਲਓ ਤੇ ਮੈਨੂੰ ਆਹ ਹਥਿਆਰ ਦੇ ਦਿਓ, ਇੱਕ ਸੱਚੇ ਖਾਲਸਾ ਸਿਪਾਹੀ ਦੇ ਵਾਂਗ ਮੈਂ ਜੰਗ ਦੇ ਮੈਦਾਨ ਦੇ ਵਿੱਚ ਜਾਵਾਂਗੀ ਤੇ ਸ਼ਹੀਦ ਪ੍ਰਾਪਤ ਕਰਾਂਗੀ। ਤੇ ਉਦੋਂ ਮਹਾਰਾਣੀ ਜਿੰਦ ਕੌਰ ਦੀ ਲਲਕਾਰ ਸੁਣ ਕੇ ਜਿਹੜੇ ਮਾਯੂਸ ਹੋਏ ਲੋਕ ਸੀ ਉਹਨਾਂ ਦੇ ਵਿੱਚ ਵੀ ਊਰਜਾ ਆ ਗਈ ਸੀ ਤੇ ਜੰਗ ਦੇ ਮੈਦਾਨ ਦੇ ਵਿੱਚ ਲੜਨ ਦੇ ਲਈ ਉਹ ਤਿਆਰ ਹੋ ਗਏ ਸੀ। ਇਹ ਸੀ ਮਹਾਰਾਣੀ ਜਿੰਦ ਕੌਰ ਦੀ ਦਲੇਰੀ, ਸ਼ੇਰਾਂ ਵਰਗੀ ਸੀ ਉਹ। ਉਹਨੇ ਮਿੰਨਤਾਂ ਨਹੀਂ ਕੀਤੀਆਂ ਕਿਸੇ ਦੀਆਂ ਵੀ ਮੈਂ ਔਰਤਾਂ ਮੈਨੂੰ ਬਖਸ਼ ਦਿਓ, ਹੱਥ ਨਹੀਂ ਬੰਨੇ ਕਿਸੇ ਮੂਹਰੇ। ਕਿਵੇਂ ਚਾਲਾਂ ਚੱਲ ਕੇ ਉਸ ਦੇ ਪੁੱਤਰ ਨੂੰ ਉਸ ਤੋਂ ਦੂਰ ਕਰ ਦਿੱਤਾ ਸੀ, ਕਿਵੇਂ ਲਾਹੌਰ ਤੋਂ ਉੱਤਰ ਪ੍ਰਦੇਸ਼ ਹਜ਼ਾਰਾਂ ਕਿਲੋਮੀਟਰ ਦੂਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀਗਾ ਮਹਾਰਾਣੀ ਜਿੰਦ ਕੌਰ ਨੂੰ। ਚਨਾਰ ਦੇ ਕਿਲ੍ਹੇ ਚੋਂ ਕਿਵੇਂ ਉਹ ਸ਼ੇਰਨੀ ਵਾਂਗੂ ਦਹਾੜ ਮਾਰ ਕੇ ਨਿਕਲਦੀ ਹੈ ਤੇ ਕਹਿ ਕੇ ਜਾਂਦੀ ਹੈ ਵੀ ਤੁਸੀਂ ਕੀ ਸਮਝਿਆ ਸੀ ਮੈਨੂੰ ਕੈਦ ਕਰ ਲਓਗੇ, ਮੇਰੇ ਆਲੇ ਦੁਆਲੇ ਤੁਸੀਂ ਸੰਤਰੀ ਖੜੇ ਕਰਤੇ, ਤੁਸੀਂ ਭੁਲੇਖੇ 'ਚ ਫਿਰਦੇ ਹੋ ਤੇ ਮੈਂ ਤੁਹਾਡੇ ਨੱਕ ਦੇ ਥੱਲੋਂ ਦੀ ਹੋ ਕੇ ਨਿਕਲ ਰਹੀ ਹਾਂ। ਉਸ ਤੋਂ ਬਾਅਦ ਸਿੱਧੀ ਉਹ ਪਹੁੰਚਦੀ ਹੈ nepal। Nepal ਦਾ ਰਾਜਾ ਸੀਗਾ ਜੰਗ ਬਹਾਦਰ, ਉਹਦੇ ਕੋਲ ਪਨਾਹ ਲੈਂਦੀ ਹੈ ਜਾ ਕੇ। ਦੇਖੋ ਕਿਹੋ ਜਿਹੇ ਹਾਲਾਤ ਰਹੇ ਹੋਣਗੇ, ਇੱਕ ਮਹਾਰਾਣੀ ਸੀ ਉਹ ਤੇ ਅੱਜ ਉਹ ਦੂਸਰੇ ਦੇਸ਼ਾਂ ਦੇ ਵਿੱਚ ਉਹਨੂੰ ਪਨਾਹ ਲੈਣੀ ਪੈ ਰਹੀ ਹੈ। ਕੀ ਬੀਤ ਰਹੀ ਹੋਊ ਉਸ ਤੇ। ਅੰਨੀ ਹੋ ਗਈ ਸੀ ਮਹਾਰਾਣੀ ਜਿੰਦ ਕੌਰ। ਉੱਨੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਵਿਆਹ ਹੋ ਗਿਆ ਸੀਗਾ। ਬਹੁਤ ਹੀ ਗਰੀਬ ਪਰਿਵਾਰ ਦੀ ਧੀ ਸੀ, ਕੋਈ ਇਹ ਨਹੀਂ ਸੀਗਾ ਵੀ ਉਹ ਰਾਜੇ ਮਹਾਰਾਜਿਆਂ ਦੇ ਖਾਨਦਾਨ ਚੋਂ ਸੀਗੀ। ਉਹਦੇ ਪਿਤਾ ਸੀ ਜਿਹੜੇ maharaja ranjeet singh ਦੇ ਘੋੜਿਆਂ ਦੀ ਦੇਖਭਾਲ ਕਰਦੇ ਸੀ, ਅਸਤਬਾਲ ਦੇ ਵਿੱਚ ਕੰਮ ਕਰਦੇ ਸੀ ਉੱਥੋਂ। ਉੱਥੋਂ ਉਹ ਲਾਹੌਰ ਦਰਬਾਰ ਦੀ ਮਹਾਰਾਣੀ ਬਣੀ ਸੀ। ਸਭ ਤੋਂ ਖੂਬਸੂਰਤ ਤੇ ਸਭ ਤੋਂ ਆਖਰੀ ਰਾਣੀ ਸੀ ਉਹ maharaja ranjeet singh ਦੀ, ਤੇ ਅਸੀਂ ਉਸ ਨੂੰ ਅਣਗੌਲਿਆ ਕਰੀ ਬੈਠੇ ਹਾਂ।
ਉਹਦੇ ਪੁੱਤ ਨੂੰ ਕ੍ਰਿਸਚਨ ਬਣਾ ਦਿੱਤਾ ਸੀਗਾ, ਗੋਰਿਆਂ ਦੇ ਰੰਗ ਦੇ ਵਿੱਚ ਰੰਗਿਆ ਗਿਆ ਸੀ, ਉਹ ਬਿਲਕੁਲ ਕ੍ਰਿਸਚਨ ਬਣ ਚੁੱਕਿਆ ਸੀਗਾ। ਤੇਰਾਂ ਸਾਲ ਬਾਅਦ ਆਪਣੇ ਪੁੱਤਰ ਨੂੰ ਮਿਲਣ ਜਾਂਦੀ ਹੈ ਤੇ ਦੱਸਿਆ ਵੀ ਤੂੰ ਕੌਣ ਹੈ ਤੇ ਤੂੰ ਕੀ ਬਣਿਆ ਫਿਰਦਾ। ਤੁਸੀਂ ਇਹ ਸੋਚੋ ਕਿੰਨੀ ਦਲੇਰੀ ਹੋਵੇਗੀ ਉਸ ਮਾਂ ਦੀਆਂ ਚੀਕਾਂ 'ਚ ਵੀ ਜਿਹੜਾ ਬੱਚਾ ਕ੍ਰਿਸਚਨ ਤੇ ਗੋਰਿਆਂ ਦੇ ਰੰਗਾਂ ਦੇ ਵਿੱਚ ਰੰਗਿਆ ਬੈਠਾ ਸੀ ਦੁਬਾਰਾ ਸਿੱਖ ਬਣ ਗਿਆ ਤੇ ਦੁਬਾਰੇ ਉੱਠ ਕੇ ਉਹਨੇ ਸਿੱਖ ਰਾਜ ਮੰਗਿਆ। ਉਸ ਸਮੇਂ ਕਿੰਨਾ ਵੱਡਾ ਜੇਰਾ ਹੋਊਗਾ ਉਸ ਸਮੇਂ ਮਾਤਾ ਦਾ। ਜਦੋਂ ਆਪਣੇ ਪੁੱਤਰ ਨੂੰ nepal ਤੋਂ ਮਿਲਣ ਆਉਂਦੀ ਹੈ ਕਲਕੱਤੇ ਵੱਲ ਨੂੰ, ਤਾਂ nepal ਦਾ ਜਿਹੜਾ ਰਾਜਾ ਸੀ ਜੰਗ ਬਹਾਦਰ ਮਹਾਰਾਣੀ ਜਿੰਦ ਕੌਰ ਤੋਂ ਅੱਕ ਚੁੱਕਿਆ ਸੀਗਾ। ਉੱਥੇ ਦਸ ਸਾਲ ਰਹੀ ਹੈ ਨਾ, ਉਹਨੂੰ ਬੋਝ ਲੱਗਣ ਲੱਗ ਗਈ ਸੀ ਮਹਾਰਾਣੀ ਜਿੰਦ ਕੌਰ। ਉਹਨੇ ਕਿਹਾ ਵੀ ਜੇ ਤੂੰ ਪੁੱਤ ਨੂੰ ਮਿਲਣ ਜਾਣਾ ਤਾਂ ਵਾਪਸ ਨਾ ਆਵੀਂ, ਤੇਰਾ ਖਰਚਾ ਪਾਣੀ ਹੈ ਜਿਹੜਾ ਸਭ ਬੰਦ ਕਰ ਦਿੱਤਾ ਜਾਵੇਗਾ। ਤਾਂ ਮਹਾਰਾਣੀ ਜਿੰਦ ਕੌਰ ਨੇ ਕੋਈ ਪਰਵਾਹ ਨਹੀਂ ਮੰਨੀ ਉਸ ਚੀਜ਼ ਦੀ ਕਿ ਮੇਰਾ ਕੀ ਹੋਊਗਾ, ਮੈਨੂੰ ਫਿਰ ਫਿਰ ਦਰ ਦਰ ਭਟਕਣਾ ਪਊਗਾ। ਉਹਨੇ ਇਹ ਨਹੀਂ ਸੋਚਿਆ, ਉਹ ਗਈ ਆਪਣੇ ਪੁੱਤਰ ਨੂੰ ਮਿਲਣ, ਕਿਉਂਕਿ ਉਸ ਸਮੇਂ ਲਾਹੌਰ ਦਰਬਾਰ ਆ ਜਿਹੜਾ ਬਿਲਕੁਲ ਖਿੰਡ ਚੁੱਕਿਆ ਸੀਗਾ। ਪੁੱਤਰ ਨੂੰ ਮਿਲਣ ਗਈ ਆ, ਉੱਥੇ ਭਰੇ ਮਨ ਨਾਲ ਉਸਨੇ ਉਹ ਫਰੰਗੀਆਂ ਦੀ ਧਰਤੀ ਤੇ ਜਾਣਾ ਵੀ ਪਿਆ ਉਸਨੂੰ। ਇੰਗਲੈਂਡ ਜਾਂਦੀ ਆ ਉੱਥੋਂ ਉਹ ਉਹ ਉਸ ਧਰਤੀ ਤੇ ਜਾਂਦੀ ਹੈ ਜਿਹਨੇ ਉਹਦੇ ਤੋਂ ਸਾਰਾ ਕੁਝ ਖੋਹ ਲਿਆ ਸੀ। ਬਦਕਿਸਮਤੀ ਨਾਲ ਉੱਥੇ ਹੀ ਮਹਾਰਾਣੀ ਜਿੰਦ ਕੌਰ ਨੂੰ ਮੌਤ ਹੁੰਦੀ ਆ, ਆਪਣੀ ਸਰਜ਼ਮੀਨ ਤੋਂ ਕੋਹਾਂ ਦੂਰ ਦੁਸ਼ਮਣਾਂ ਦੀ ਧਰਤੀ ਤੇ ਉਹਦੀ ਮੌਤ ਹੁੰਦੀ ਆ। ਸੋਚੋ ਉਸ ਸਮੇਂ ਕੀ ਚੱਲਦਾ ਹੋਊਗਾ ਉਸ ਦੇ ਦਿਮਾਗ ਦੇ ਵਿੱਚ, ਜਿਨ੍ਹਾਂ ਨੂੰ ਉਹ ਸਭ ਤੋਂ ਵੱਧ ਨਫ਼ਰਤ ਕਰਦੀ ਸੀ, ਉਸੇ ਧਰਤੀ ਦੇ ਉੱਤੇ ਮਹਾਰਾਣੀ ਜਿੰਦ ਕੌਰ ਦੀ ਮੌਤ ਹੋਈ। ਉਹਨੇ ਮਰਨ ਲੱਗਿਆ ਆਪਣੇ ਪੁੱਤਰ ਦਾ ਹੱਥ ਫੜਿਆ ਤੇ ਕਿਹਾ ਕਿ ਵੀ ਮੈਂ ਇੱਥੇ ਨਹੀਂ ਮਰਨਾ ਚਾਹੁੰਦੀ, ਮੈਨੂੰ ਮੇਰੇ ਸਰਕਾਰ ਜੀ ਕੋਲੇ ਲੈ ਜਾ, ਮੈਂ ਉੱਥੇ ਜਾ ਕੇ ਆਪਣਾ ਦਮ ਤੋੜਨਾ। ਉਹਨੇ ਤਰਲੇ ਪਾ ਕੇ ਕਿਹਾ ਦਲੀਪ ਸਿੰਘ ਨੂੰ ਵੀ ਜਦੋਂ ਕੋਈ ਬੰਦਾ ਮਰਦਾ ਤਾਂ ਉਹਦੇ ਹੰਝੂ ਡਿੱਗਦੇ ਨੇ ਇੱਥੇ, ਤੇ ਮੇਰਾ ਇੱਕ ਵੀ ਹੰਝੂ ਇਸ ਪਾਪੀਆਂ ਦੀ ਧਰਤੀ ਤੇ ਨਹੀਂ ਡਿੱਗਣਾ ਚਾਹੀਦਾ। ਪਰ ਮਹਾਰਾਜਾ ਦਲੀਪ ਸਿੰਘ ਉਸ ਸਮੇਂ ਹੈਲਪਲੈਸ ਸੀ, ਉਹ ਕੁਝ ਨਹੀਂ ਕਰ ਸਕਿਆ ਆਪਣੀ ਮਾਂ ਦੇ ਲਈ। ਉਹਨੇ ਕੋਸ਼ਿਸ਼ ਕੀਤੀ, ਬਹੁਤ ਕੋਸ਼ਿਸ਼ ਕੀਤੀ, ਪਰ ਉਹ ਕੁਝ ਕਰ ਨਹੀਂ ਸਕਿਆ ਸੀ। ਤਾਂ ਮਹਾਰਾਣੀ ਜਿੰਦ ਕੌਰ ਨੂੰ ਉੱਥੇ ਹੀ ਦਫਨਾ ਦਿੱਤਾ ਸੀਗਾ, ਕਿਉਂਕਿ ਉਸ ਸਮੇਂ ਉੱਥੇ ਇੰਗਲੈਂਡ ਦੇ ਵਿੱਚ ਸੰਸਕਾਰ ਕਰਨ ਦੀ ਆਗਿਆ ਨਹੀਂ ਸੀਗੀ। ਫਿਰ ਉੱਥੋਂ ਉਹਦਾ ਸਰੀਰ ਕੱਢ ਕੇ ਭਾਰਤ ਲਿਆਂਦਾ ਗਿਆ। ਤਾਂ ਮਰੀ ਹੋਈ ਨੂੰ ਵੀ ਪੰਜਾਬ ਦੀ ਧਰਤੀ ਨਸੀਬ ਨਹੀਂ ਹੋਈ, ਮਰੀ ਹੋਈ ਤੋਂ ਵੀ ਅੰਗਰੇਜ਼ ਡਰੀ ਗਏ ਨੇ। ਅੰਗਰੇਜ਼ਾਂ ਨੇ ਪੰਜਾਬ ਵਿੱਚ ਲਾਸ਼ ਤੱਕ ਨਹੀਂ ਲਿਆਉਣ ਦਿੱਤੀ ਸੀ ਮਹਾਰਾਣੀ ਜਿੰਦ ਕੌਰ ਦੀ। ਫਿਰ ਨਾਸਕ ਦੀ ਧਰਤੀ ਤੇ ਮਹਾਰਾਣੀ ਜਿੰਦ ਕੌਰ ਦਾ ਸੰਸਕਾਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਬੇਟੀ ਸੀ ਬੰਬਾ ਸੋਫੀਆ ਜਿੰਦ ਕੌਰ, ਉਹਨੇ ਉੱਥੋਂ ਅਸਥੀਆਂ ਕੱਢ ਕੇ ਲਾਹੌਰ maharaja ranjeet singh ਦੀ ਸਮਾਧ ਦੇ ਕੋਲ ਰੱਖੀਆਂ ਸੀਗੀਆਂ ਤੇ ਉੱਥੇ ਯਾਦਗਾਰ ਬਣਾਈ। ਇੰਨੀ ਦਲੇਰ ਸੀਗੀ ਮਹਾਰਾਣੀ ਜਿੰਦ ਕੌਰ, ਤੇ ਅਸੀਂ ਉਹਨਾਂ ਨੂੰ ਅਣਗੌਲਿਆ ਕਰੀ ਬੈਠੇ ਹਾਂ।
ਸੋ ਸਭ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਨਹੀਂ ਸ਼ੇਅਰ ਕਰਨਾ ਤਾਂ ਤੁਸੀਂ ਆਪ ਖੁਦ ਇਸ ਵਿਸ਼ੇ ਤੇ ਵੀਡੀਓ ਬਣਾ ਕੇ YouTube ਦੇ ਉੱਤੇ ਪਾ ਸਕਦੇ ਹੋ, ਤਾਂ ਕਿ ਜਿਹੜੇ ਸਾਡੇ ਨਾਇਕ ਨੇ, ਜਿਨ੍ਹਾਂ ਨੂੰ ਜਿਨ੍ਹਾਂ ਕਰਕੇ ਅਸੀਂ ਅੱਜ ਇੱਥੇ ਆ, ਸਾਡੀ ਪਹਿਚਾਣ ਹੈ, ਅਸੀਂ ਮਾਣ ਕਰਦੇ ਹਾਂ ਸਾਡੇ ਸਿੱਖ ਰਾਜ ਤੇ, ਪਰ ਉਸ ਪਿੱਛੇ ਕਿਹਨੇ ਕਿਹਨੇ ਕੀ ਕੀ ਕੀਤਾ ਉਸ ਬਾਰੇ ਸਾਨੂੰ ਕਿਸੇ ਨੂੰ ਕੁਝ ਨਹੀਂ ਪਤਾ। ਸੋ ਸਭ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਇਸ ਨੂੰ ਖਾਸ ਕਰਕੇ। ਸਾਡੇ ਬੱਚਿਆਂ ਨੂੰ ਸਾਡੇ ਨਾਇਕਾਂ ਬਾਰੇ ਕੁਝ ਵੀ ਨਹੀਂ ਪਤਾ। ਜੇ ਅਸੀਂ ਉਹਨਾਂ ਨੂੰ ਚਾਰ ਪੰਜ ਕੋਈ ਸਵਾਲ ਪੁੱਛਦੇ ਹਾਂ ਆਪਣੇ ਨਾਇਕਾਂ ਬਾਰੇ, ਤਾਂ ਉਹਨਾਂ ਨੂੰ ਇਹਨਾਂ ਬਾਰੇ ਕੁਝ ਵੀ ਜਾਣਕਾਰੀ ਨਹੀਂ ਹੈਗੀ। ਉੱਥੇ ਉਹਨਾਂ ਦਾ ਕੋਈ ਦੋਸ਼ ਨਹੀਂ ਹੈਗਾ, ਦੋਸ਼ ਸਾਡਾ ਹੈ, ਅਸੀਂ ਦੱਸੇ ਕੁਛ ਨਹੀਂ ਉਹਨਾਂ ਨੂੰ। ਕਿਤੇ ਇਹ ਨਾ ਹੋਵੇ ਸਾਡੇ ਨਾਇਕਾਂ ਨੂੰ ਉਹ ਬਿਲਕੁਲ ਹੀ ਭੁੱਲ ਜਾਣ। ਸੋ ਹਜੇ ਵੀ ਸਮਾਂ ਬਚ ਲਈਏ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਜ਼ਰੂਰ ਦਿਖਾਓ। ਮਹਾਰਾਣੀ ਜਿੰਦ ਕੌਰ ਬਾਰੇ ਜ਼ਰੂਰ ਦੱਸੋ ਉਹਨਾਂ ਨੂੰ ਕੌਣ ਸੀ ਮਹਾਰਾਣੀ ਜਿੰਦ ਕੌਰ। ਜੇ ਤੁਸੀਂ ਚਾਹੁੰਦੇ ਹੋ ਮਹਾਰਾਣੀ ਜਿੰਦ ਕੌਰ ਨਾਲ ਕੀ ਕੀ, ਕਦੋਂ ਕਦੋਂ, ਕਿਵੇਂ ਕਿਵੇਂ ਹੋਇਆ, ਤਾਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਅਗਲੀ ਵੀਡੀਓ ਅਸੀਂ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਬਣਾਵਾਂਗੇ। ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਅਸੀਂ ਮਾਫੀ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।